ਉਹ ਐਵੇਂ ਅੱਖੀਆਂ ਬੇਗਾਨੇ ਵਸ ਪਈਆਂ, ਹੋ ਪੱਲੇ ਸਾਡੇ ਕੱਖ ਨਾ। ਹੁਣ ਜਾਊ ਇਹ ਹਵਾ ਚ ਵਾਂਗ ਸ਼ੂਕਦਾ ਕੱਖ ਨਾ ਰਿਹਾ।
ਉਹ ਕਿਹਦਾ ਫੋਨ ਆ ਗਿਆ? ਉਹ ਕਿਹਦਾ? ਪੱਟੀ। ਹਾਂਜੀ ਪੱਟੀ ਸਾਹਿਬ, ਕੀ ਹਾਲ ਚਾਲ ਆ? ਹੋਰ ਕਿੱਥੇ? ਮੈਂ ਦਸ ਮਿੰਟ ਹੀ ਤੇਰੇ ਕੋਲ ਪਹੁੰਚ ਗਿਆ ਯਾਰ, ਪੱਕਾ। ਠੀਕ ਹੈ, ਦਸ ਮਿੰਟ ਦੇ ਵਿੱਚ ਵਿੱਚ ਆ ਗਿਆ। ਚਲ ਓਕੇ।
ਪ੍ਰਿੰਸ ਵੀਰੇ, ਆ ਘਰ ਉਹੀ ਤਾਂ ਨਹੀਂ ਜਿਹੜੀ ਕੁੜੀ ਦੀ ਦੱਸ ਪਾਈ? ਚਲੋ ਆਪਾਂ ਦੇਖ ਆਈਏ।
ਉਹ ਨਾ ਭੈਣੇ, ਛੱਡ ਤੂੰ ਹੁਣ।
ਕੋਈ ਨਹੀਂ, ਮੈਂ ਤੇਰੇ ਨਾਲ ਆ।
ਉਹ ਨਹੀਂ, ਚੰਗਾ ਨਹੀਂ ਲੱਗਦਾ ਭੈਣੇ।
ਮੈਂ ਤੇਰੇ ਨਾਲ ਆ, ਕਿਹੜਾ ਕੁਛ ਹੋਣ ਲੱਗਾ?
ਉਹ ਨਹੀਂ ਨਹੀਂ ਭੈਣੇ, ਚੰਗਾ ਨਹੀਂ ਲੱਗਦਾ।
ਠੀਕ ਆ, ਨਹੀਂ ਠੀਕ ਆ, ਚੱਲ ਕੋਈ ਨਾ।
ਚੱਲ ਚੱਲਦੇ ਆ ਫਿਰ।
ਚਲੋ।
ਚਲੋ। ਕਰੋ ਕਰੋ ਕਰ ਦੋ।
ਬਸ ਭਾਜੀ ਉੱਥੇ। ਚਲੋ ਆ ਚਲੀਏ, ਕੁੜੀ ਦੇਖ ਲਈਏ।
ਉਹ ਨਹੀਂ, ਸੰਗ ਜੀ ਲੱਗਦੀ, ਤੂੰ ਜਾਇਆ ਇਕੱਲੀ ਪਾਣ ਨੂੰ।
ਕੋਈ ਨਾ, ਆਪਣੇ ਨਾਲ ਹੀ ਆ, ਮੈਂ ਤੇਰੇ ਨਾਲ, ਕੋਈ ਨਾ।
ਉਹ ਆਹ ਕੌਣ ਆ ਗਿਆ? ਦੇਖਾਂ ਜਾ ਕੇ ਇਹਨਾਂ ਨੂੰ ਵੀ ਹੁਣ।
ਆ ਜਾ ਪ੍ਰਿੰਸ।
ਚਲੋ। ਹਾਂਜੀ ਸਰ।
ਤੁਹਾਡੀ ਕੋਈ ਮਾਸੀ ਰਹਿੰਦੀ ਕੋਈ ਰੋਪੜ?
ਹਾਂਜੀ ਹਾਂਜੀ ਹਾਂਜੀ, ਆਜੋ, ਰਾਣੀ ਮਾਸੀ ਹੈਗੀ ਜੀ ਮੇਰੀ।
ਹਾਂਜੀ ਹਾਂਜੀ ਹਾਂਜੀ, ਤੁਹਾਡੀ ਕੁੜੀ ਦੱਸ ਪਾਈ ਸੀਗੀ, ਅਸੀਂ ਉਹ ਦੇਖਣ ਆਏ ਸੀ।
ਅੱਛਾ ਠੀਕ ਹੈ, ਆਜੋ, ਮੇਰੀ ਭੈਣ ਹੀ ਹੈਗੀ।
ਇਹ ਮੇਰਾ ਭਰਾ ਵਾ। ਹਾਂਜੀ। ਹਾਂ, ਤੁਹਾਡੀ ਮੰਮੀ ਡੈਡੀ?
ਆਜੋ ਆਜੋ, ਬਹਿ ਕੇ ਗੱਲ ਕਰਦੇ ਹਾਂ। ਆਜੋ ਜੀ, ਆਜੋ, ਬੈਠੋ ਜੀ। ਹਾਂਜੀ, ਮੇਰੀ ਭੈਣ ਹੈ ਜੀ ਜਿਹਦੇ ਬਾਰੇ ਤੁਹਾਨੂੰ ਦੱਸ ਪਾਈ ਹੈ।
ਹਾਂਜੀ ਹਾਂਜੀ।
ਤੇ ਅਸੀਂ ਤਿੰਨ ਭੈਣ ਭਰਾ ਹੈਗੇ ਆ, ਇੱਕ ਛੋਟਾ ਵੀਰ ਹੈਗਾ ਵਾ ਤੇ ਉਹ ਭੈਣ ਹੈਗੀ ਮੇਰੀ ਤੇ ਮੈਂ ਵੱਡਾ ਆ ਜੀ ਘਰ ਚੋਂ, ਤੇ ਜੋ ਕਰਨਾ ਜੀ ਮੈਂ ਹੀ ਕਰਨਾ।
ਹਾਂਜੀ ਹਾਂਜੀ। ਅੱਛਾ ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਮੁੰਡਾ ਕੀ ਕੰਮ ਕਰਦਾ ਜੀ?
ਮੁੰਡਾ ਬੈਂਕ 'ਚ ਲੱਗਾ ਹੋਇਆ। ਇੱਕ ਇੱਕ ਮੇਰਾ ਭਰਾ ਵਾ, ਚਾਲੀ ਪੰਜਾਹ ਹਜ਼ਾਰ ਰੁਪਇਆ ਤਨਖਾਹ ਲੈਂਦਾ ਵਾ। ਕਿ ਸਾਡੇ ਕੋਲ ਕਿੰਨੀ ਜ਼ਮੀਨ ਜਾਇਦਾਦ ਹੈਗੀ ਆ, ਕ- ਸਾਰਾ ਕੁਛ ਹੈਗਾ ਸਾਡੇ ਕੋਲ। ਤੁਹਾਡੇ ਕੋਲ ਕੀ ਆ?
ਦੇਖੋ ਜੀ, ਆਪਣੇ ਕੋਲ ਤਾਂ ਦੋ ਕਿੱਲੇ ਜ਼ਮੀਨ ਹੈ ਜੀ, ਤੇ ਅਸੀਂ ਦੋ ਭਰਾਵਾਂ, ਦੋਨਾਂ ਨੂੰ ਇੱਕ ਇੱਕ ਕਿੱਲਾ, ਤੇ ਚਾਚੇ ਹੋਣੇ ਸਾਰੇ ਬਾਹਰ ਆ ਤੇ ਉਹਨਾਂ ਦੇ ਘਰ ਦੇ ਵਿੱਚ ਅਸੀਂ ਰਹਿ ਰਹੇ, ਉਹਨਾਂ ਦੀ ਸਾਂਭ ਸੰਭਾਲ ਕਰਦੇ ਪਏ ਹਾਂ।
ਹਾਂਜੀ।
ਤੇ ਮੈਂ ਇੰਨਾ ਧੂਮ ਧਾਮ ਵਾਲਾ ਵਿਆਹ ਨਹੀਂ ਕਰ ਸਕਦਾ, ਆਪਾਂ ਸਿੰਪਲ ਚੁੰਨੀ ਚੜਾਵਾ ਕਰਨਾ ਹੈ।
ਦੇਖੋ ਜੀ, ਇੱਕੋ ਇੱਕ ਮੇਰਾ ਭਰਾ ਵਾ, ਪੰਜਾਹ ਕਿੱਲਿਆਂ ਦਾ ਮਾਲਿਕ ਆ, ਬਾਹਰੋਂ ਕੁੜੀਆਂ ਦੇ ਰਿਸ਼ਤੇ ਆਂਦੇ, ਮੈਂ ਆਪਣੇ ਭਰਾ ਦਾ ਵਿਆਹ ਧੂਮ ਧਾਮ ਨਾਲ ਕਰਨਾ। ਉੱਠ ਪ੍ਰਿੰਸ, ਇਹਨਾਂ ਦਾ ਤਾਂ ਆਪਣਾ ਘਰ ਵੀ ਹੈ ਨਹੀਂਗਾ, ਤੈਨੂੰ ਕਿੱਥੇ ਬਿਠਾਣਗੇ ਇਹ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹੂੰ।
ਵੀਰੇ, ਕੌਣ ਆਏ ਸੀਗੇ?
ਕੋਈ ਨਹੀਂ ਭੈਣੇ, ਮਾਸੀ ਨੇ ਦੱਸ ਪਾਈ ਸੀ, ਦੇਖਣ ਵਾਲੇ ਆਏ ਸੀ। ਭੈਣੇ, ਆਇਆ ਮੈਂ ਮਾੜਾ ਜਿਹਾ ਖੇਤਾਂ 'ਚ ਗੇੜਾ ਮਾਰ ਕੇ।